ਹਮਲੇ ਹੋ ਰਹੇ ਨੇ। ਸੋ ਸਾਨੂੰ ਸਾਰਿਆਂ ਨੂੰ ਸੁਚੇਤ ਹੋ ਕੇ, ਕਿਉਂਕਿ ਕਲਗੀਆਂ ਵਾਲੇ ਨੇ ਸਾਨੂੰ ਆਪਣੇ ਚਾਰ ਪੁੱਤਰ ਵਾਰ ਕੇ ਸਾਨੂੰ ਸਮੂਹ ਸਿੱਖਾਂ ਨੂੰ ਆਪਣੀ ਗੋਦ ਦੇ ਵਿੱਚ ਪਾ ਕੇ ਆਪਣਾ ਨਾਦੀ ਪੁੱਤਰ ਬਣਾਇਆ। ਕਲਗੀਆਂ ਵਾਲੇ ਦੇ ਵਿਰਸੇ ਦਾ, ਸੋ ਆਪਣੇ ਫਰਜ਼ਾਂ ਨੂੰ ਪਛਾਣਦੇ ਹੋਏ ਆਪਾਂ ਨੇ ਗੁਰਬਾਣੀ ਦੇ ਨਾਲ, ਬਾਣੀ ਔਰ ਬਾਣੀ ਦੇ ਨਾਲ ਜੁੜਨਾ ਹੈ। ਆਓ ਹੁਣ 5 ਮਿੰਟਾਂ ਵਾਸਤੇ ਭਾਈ ਬਲਜੀਤ ਸਿੰਘ ਖੀਵਾ, ਉਹਨਾਂ ਦਾ ਢਾਡੀ ਜਥਾ ਦੀ ਰਹਿਨੁਮਾਈ ਦੇ ਵਿੱਚ, ਪੰਜ ਪਿਆਰੇ ਸਾਹਿਬਾਨਾਂ ਦੀ ਅਗਵਾਈ ਦੇ ਵਿੱਚ ਨਗਰ ਕੀਰਤਨ ਸ਼ੁਰੂ ਹੋ ਕਰਕੇ ਪਹਿਲੇ ਪੜਾਅ ਦੇ ਵਿੱਚ ਪਹੁੰਚਿਆ ਹੈ। ਸੋ ਆਓ ਇੱਥੇ ਕੁਝ ਸਮੇਂ ਵਾਸਤੇ 15 ਕੁ ਮਿੰਟਾਂ ਦੇ ਲਈ
ਇੱਕ ਰੁੱਕ ਜਾ ਦੇ ਦੇ ਬਸ, ਇੱਕ ਰੁੱਕ ਜਾ ਵਾਧੂ ਆ। ਬਸ, ਬਸ, ਬਸ।
ਉਹਦਾ ਤੇਜ਼ ਹੋ ਗਏ ਤੂੰ।
ਚੱਲ, ਚੱਲ, ਤੇਜ਼, ਤੇਜ਼।
ਤੇਜ਼ ਮਾੜਾ ਜਿਹਾ ਸਪੀਡ।
ਕਚੀਚੀ ਲੈ, ਕਚੀਚੀ।
ਤੂੰ ਵੀ ਕਰ। ਚੱਲ।
ਜੀ ਚੱਕ ਦੇ ਤੂੰ ਵੀ।
ਤੂੰ ਵੀ ਤਨਵੀਰ। ਵਾਹ।
ਚੱਲ, ਚੱਲ, ਘੁੰਮ ਜਾ। ਘੁੰਮ ਕੇ ਜੇ ਲਾ ਦੇ ਇੱਕ।
ਵਾਹ, ਵਾਹ, ਵਾਹ। ਪਤਾ ਲੱਗੇ। ਔਲਖਾਂ ਦਾ ਮੁੰਡਾ ਲੱਗ ਗਿਆ ਗੱਤਕਾ ਖੇਡਣ। ਚੱਲ ਬਸ, ਬਹੁਤ।